ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਆਪਾਂ ਖੜੇ ਆ ਨਾ, ਦੇਖੋ, ਇਹ ਕੋਈ ਓਪਰਾ ਜਗ੍ਹਾ ਨਹੀਂ ਹੈਗੀ, ਨਾ ਕਿਸੇ ਦੀ ਨਿੱਜੀ ਪ੍ਰਾਪਰਟੀ ਹੈ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਆ। ਆਹ ਜੋ ਆਪਣੇ ਕੋਲ ਇਹ ਸਾਰਾ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਆ। ਅਸੀਂ ਕੋਈ ਕਬਜ਼ਾ ਨਹੀਂ ਕਰਨਾ, ਅਸੀਂ ਕੋਈ ਤੋੜਨਾ ਨਹੀਂ, ਅਸੀਂ ਕਿਸੇ ਨੂੰ ਕੁਝ ਬੋਲਣਾ ਨਹੀਂ ਹੈਗਾ। ਆਪਾਂ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਪੈਸੇ ਦਿੱਤੇ ਆ, ਉਹਨਾਂ ਨੇ ਕਿਸੇ ਨੇ 1 ਰੁਪਈਆ ਦਿੱਤਾ, ਕਿਸੇ ਨੇ 2 ਰੁਪਈਏ ਦਿੱਤੇ ਆ। ਜਿਨ੍ਹਾਂ ਕੋਲ ਆਪਾਂ ਮੁੱਲ ਖਰੀਦੀ ਆ, ਉਹ ਆਪਾਂ ਮਿਣਤੀ ਕਰਨੀ ਵੀ ਸਾਡੇ ਕੋਲ ਜਗ੍ਹਾ ਪੂਰੀ ਆ ਜਾਂ ਘੱਟ ਆ, ਠੀਕ ਹੈ ਨਾ? ਉਹ ਜਗ੍ਹਾ ਪੂਰੀ ਹੋਣ ਦੇ ਕਾਰਨ ਜੇ ਜ਼ਿਆਦਾ ਆ ਤਾਂ ਦੇਖੋ ਸਾਡੇ ਭਾਈ ਸਾਹਿਬ ਇੱਥੇ ਖੜੇ, ਇਹਨਾਂ ਦੀ ਵੀ ਜਗ੍ਹਾ ਬੋਲਦੀ ਆ, ਇਹ ਆਪਣੀ ਜਗ੍ਹਾ ਕੱਢ ਲੈਣਗੇ, ਸਾਡੀ ਜਗ੍ਹਾ ਆਪਣੇ ਕੋਲ ਹੋਏਗੀ। ਕੱਲ੍ਹ ਨੂੰ ਕੋਈ ਸਾਡੀ ਜਗ੍ਹਾ, ਅਸੀਂ ਕਿਸੇ ਦੀ ਜਗ੍ਹਾ 'ਚ ਨਾ ਜਾਵਾਂਗੇ, ਸਾਡੇ ਕੋਈ ਨਾ ਆਊਗਾ। ਇਹ ਸਾਰੀ ਆਪਾਂ ਹੀ ਵਰਤਣੀ ਆ। ਇਹ ਆਪਣਾ, ਇਹ ਵੀ ਗੁਰੂ ਘਰ ਆਪਣਾ ਹੀ ਆ, ਉਹ ਵੀ ਆਪਣਾ ਹੀ ਆ, ਉਹ ਜਗ੍ਹਾ ਵੀ ਆਪਣੀ, ਆਪਣੇ ਵਾਸਤੇ ਲਈ ਆ, ਕਿਉਂਕਿ ਸਾਡੇ ਲੋਕ ਆ ਕੇ ਪਰੇਸ਼ਾਨ ਹੁੰਦੇ ਆ, ਇੱਥੇ ਗੱਡੀਆਂ ਖੜ੍ਹੀਆਂ ਕਰਨ ਨੂੰ ਜਗ੍ਹਾ ਨਹੀਂ ਮਿਲਦੀ ਔਰ ਉਹਨਾਂ ਨੂੰ ਕਿਰਾਏ ਲਾਏ ਜਾਂਦੇ ਆ। ਲੋਕੀ ਜਿਹੜੇ ਹੋਰਾਂ ਦੇ ਉਹ ਲੋਕ ਪੈਸੇ ਲੈਂਦੇ ਉਹਨਾਂ ਦੇ ਕੋਲੋਂ, ਉਹਨਾਂ ਨੂੰ ਪਰੇਸ਼ਾਨੀ, ਸਾਡੇ ਗਰੀਬ ਲੋਕ ਆਉਂਦੇ ਇੱਥੇ ਮੱਥਾ ਟੇਕਣ, ਉਹਨਾਂ ਨੂੰ ਟੈਕਸ ਲਾਏ ਜਾਂਦੇ ਆ। ਅਸੀਂ ਕਹਿੰਦੇ ਆਪਣੀ ਜਗ੍ਹਾ ਹੋਵੇ, ਜਿੱਥੇ ਮਰਜ਼ੀ ਕੋਈ ਖੜ੍ਹਾ ਕਰੇ ਆਪਣੀ, ਕੋਈ ਆਪਣੇ ਮੋਟਰਸਾਈਕਲ, ਸਕੂਟਰ, ਗੱਡੀ ਵਗੈਰਾ, ਟਰਾਲੀ ਜਿੱਥੇ ਮਰਜ਼ੀ ਖੜ੍ਹੀ ਕਰੇ, ਆਪਣੀ ਆ। ਬਾਕੀ ਜਿਹੜੀ ਮਹਾਂਪੁਰਸ਼ ਹੁਣ ਜੈਕਾਰੇ ਛੱਡਦੇ, ਇੱਦਾਂ ਚੰਗਾ ਨਹੀਂ ਲੱਗਦਾ। ਆਪਾਂ ਕੋਈ ਇੱਥੇ ਕਬਜ਼ਾ ਥੋੜ੍ਹੀ ਲੈਣ ਆਏ ਆ, ਜਾਂ ਕੋਈ ਤੁਹਾਨੂੰ ਇੱਥੇ ਨਠਾਉਣ ਆਏ ਆ, ਜਾਂ ਤੁਹਾਡੇ ਤੋੜਨ ਆਏ ਆ, ਜਾਂ ਭੰਨਣ ਆਏ ਆ। ਅਸੀਂ ਤਾਂ ਆਪਣੀ ਤੁਹਾਡੇ ਲਈ ਸਮਾਂ ਗਰਾਊਂਡ ਬਣਾਉਣ ਆਏ ਆ ਵਧੀਆ। ਉਹ ਤੱਕ ਆਪਣੀ ਜਗ੍ਹਾ ਦਿਸੂਗੀ ਇੱਥੋਂ। ਆ ਕਿਹਦੀ ਹੈ ਜੀ? ਸਾਡੀ ਆ ਇਹ ਜਗ੍ਹਾ, ਸਾਡੇ ਗੁਰੂ ਰਵਿਦਾਸ ਮਹਾਰਾਜ ਦੀ ਆ, ਨਾ ਮੇਰੀ ਆ ਨਾ ਤੁਹਾਡੀ ਆ। ਆਪਾਂ ਉਹਨੂੰ ਸਫਾਈ ਵਾਸਤੇ, ਉਹਦੀ ਜਗ੍ਹਾ ਪੂਰੀ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ। ਔਰ ਇੱਕ ਦਿਨ ਦਾ ਲੱਖ ਰੁਪਈਆ ਖਰਚ ਆਉਂਦਾ। ਔਰ ਤੁਸੀਂ ਆਪਣਾ ਕਿੰਨਾ ਟਾਈਮ, ਇੱਕ ਇੱਕ ਬੰਦਾ ਲੱਖ ਲੱਖ ਰੁਪਏ ਦਾ ਕੰਮ ਕਰਦਾ, ਸਾਰੇ ਤੁਸੀਂ ਛੱਡ ਕੇ ਇੰਨਾ ਆਏ ਆ। ਤੇ ਮੇਰੀ ਬੇਨਤੀ ਹੈ, ਕਿਸੇ ਨੂੰ ਨਾ ਇੱਦਾਂ ਕਿੰਤੂ ਪਰੰਤੂ ਜਾਂ ਕਦੇ ਕਾਨਾਫੂਸੀ ਨਹੀਂ ਕਰਨੀ। ਇਹ ਜਗ੍ਹਾ ਤੁਹਾਡੀ ਆ, ਆਪਾਂ ਪੂਰੀ ਕਰਕੇ ਉਹਨਾਂ ਨੂੰ ਦੱਸਣਾ ਵੀ ਤੁਹਾਡੀ ਜਗ੍ਹਾ ਸਾਡੇ ਕੋਲ ਇੰਨੀ ਆ ਗਈ ਆ, ਇੰਨੀ ਰਹਿੰਦੀ ਆ। ਔਰ ਜੇ ਸਾਡੇ ਕੋਲ ਜ਼ਿਆਦਾ ਆਈ ਆ, ਚੰਡੀਗੜ੍ਹੋਂ ਵੀ ਲੋਕ ਆਏ ਆ, ਜਿਹੜੇ ਆਸੇ ਪਾਸੇ ਦੇ ਲੋਕ ਆਏ ਆ, ਲਾਡੀ ਜੀ ਆਏ ਆ, ਉਹ ਭੈਣਾਂ ਸਾਹਮਣੇ ਜਿਨ੍ਹਾਂ ਦੇ ਵਾਗਲਾ ਕੀਤਾ, ਉਹ ਵੀ ਸਾਰੇ ਆਏ ਆ। ਉਹਨਾਂ ਨੇ ਇਹ ਥੋੜ੍ਹੀ ਕਿਹਾ ਵੀ ਸਾਡੀ ਤੁਹਾਡੇ 'ਚ ਆਉਂਦੀ, ਅਸੀਂ ਤੁਹਾਨੂੰ ਹਾਲ ਨਹੀਂ ਹੋਣ ਦੇਣਾ ਜਾਂ ਉਹ ਨਹੀਂ ਕਰਨ ਦੇਣਾ। ਅਸੀਂ ਤੁਹਾਨੂੰ ਦੱਸਦੇ ਵੀ ਹਾਂ, ਆਹ ਦੇਖੋ ਜੀ, ਸਾਡੇ ਕੋਲ ਇੰਨੀ ਜਗ੍ਹਾ ਸੀਗੀ, ਉਹ ਅਸੀਂ ਪੂਰੀ ਕਰ ਲਈ ਆ। ਜੇ ਸਾਡੀ ਘੱਟ ਵੱਧ ਆ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਜਿਹੜੀ ਆਹ ਜਗ੍ਹਾ ਦੇ ਵਿੱਚ ਆਉਂਦੀ ਆ, ਇਹ ਵੀ ਸਾਡੀ ਆ, ਠੀਕ ਹੈ ਨਾ? ਉਹ ਵੀ ਜਗ੍ਹਾ ਸਾਡੀ ਆ, ਆਹ ਵੀ ਜਗ੍ਹਾ ਸਾਡੀ ਆ, ਇਹ ਸਾਰੀ ਆਪਣੀ ਆ। ਜਾਂ ਤੁਹਾਨੂੰ ਕਿਸੇ ਨੇ ਕਿਹਾ ਵੀ ਸਾਡੀ ਜਗ੍ਹਾ ਵਿਹਲੀ ਕਰੋ, ਜਾਂ ਅਸੀਂ ਲੱਗੇ ਕਬਜ਼ਾ ਕਰਨ, ਜਾਂ ਅਸੀਂ ਲੱਗੇ ਡਿੱਚ ਫੇਰਨ, ਜਾਂ ਆਹ ਕਰਨ, ਫੇਰ ਤਾਂ ਤੁਸੀਂ ਇੱਦਾਂ ਦੀਆਂ ਗੱਲਾਂ ਬਾਤਾਂ ਕਰੋ। ਇਹ ਆਪਣਾ ਘਰ ਆ, ਆਪਾਂ ਪੂਰੀ ਕਰਦੇ ਜਗ੍ਹਾ, ਇਹ ਸਾਰੇ ਤੁਹਾਡੇ ਹੀ ਆ। ਆਹ ਜਿੰਨੇ ਖੜੇ ਆ ਨਾ, ਇਹ ਆਪਣੇ ਹੀ ਆ ਸਾਰੇ, ਕੋਈ ਬਾਹਰੋਂ ਨਹੀਂ ਆਇਆ। ਇਸ ਕਰਕੇ ਇੱਦਾਂ ਦੀਆਂ ਗੱਲਾਂ ਬਾਤਾਂ ਕਰਨੀਆਂ ਠੀਕ ਨਹੀਂ ਹੈਗੀਆਂ। ਅਸੀਂ ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਆਪਣਾ, ਤੁਹਾਡੀ ਆਪਣੀ ਆ, ਇਹਨੂੰ ਜਗ੍ਹਾ ਨੂੰ ਪੂਰੀ ਹੋ ਲੈਣ ਦਿਓ, ਜਿੱਥੇ ਆਪਣੀ ਹੋਏਗੀ, ਜਿੱਥੇ ਤੱਕ ਵੀ ਹੋਏਗੀ, ਤੁਹਾਡੀ ਆ। ਜਾਂ ਤਾਂ ਅਸੀਂ ਉਹ ਕਹਿੰਦੇ ਤੁਹਾਨੂੰ ਅਸੀਂ ਇੱਥੇ ਦੀਵਾਰ ਬਣਾ ਦੇਣੀ, ਤੁਹਾਨੂੰ ਇੱਥੇ ਆਉਣ ਨਹੀਂ ਦੇਣਾ ਅੰਦਰ, ਤਾਂ ਤਾਂ ਤੁਸੀਂ ਕਹੋ।
ਜਾਂ ਤੁਹਾਨੂੰ ਕਿਹਾ ਹੋਵੇ ਤੁਸੀਂ ਭਾਈ ਇੰਨੇ ਕੁ ਦਿਨ ਇੱਥੇ ਰਹਿ ਲਓ, ਬਾਕੀ ਅਸੀਂ ਆਹ ਕੰਮ ਕਰਨਾ। ਇਹ ਤਾਂ ਤੁਹਾਡਾ ਹੀ ਆ। ਅਸੀਂ ਇੱਥੇ ਤਾਂ ਆਉਂਦੇ ਆ, ਤੁਹਾਡੇ ਸਮਾਂ ਕੇ ਰੋਟੀ ਪਾਣੀ ਤੁਹਾਡੇ ਕੋਲ ਆ ਕੇ ਖਾਈਦਾ। ਤੁਸੀਂ ਭਾਵੇਂ ਸਾਨੂੰ ਖਿਲਾਓ ਚਾਹੇ ਨਾ ਖਿਲਾਓ, ਫਿਰ ਵੀ ਅਸੀਂ ਰੋਟੀ ਖਾਣ ਇੱਥੇ ਆਈਦਾ। ਇਸ ਕਰਕੇ ਆਪਣੀ ਜਗ੍ਹਾ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ ਕਰਨੀ, ਕੋਈ ਕਿਸੇ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ। ਸਰਪੰਚ ਸਾਹਿਬ ਬੈਠੇ ਆ, ਆਹ ਸਾਰੇ ਮਹਾਂਪੁਰਸ਼ ਬੈਠੇ ਆ, ਇਹਨਾਂ ਤੇ ਵਿਸ਼ਵਾਸ ਕਰੋ, ਇਹ ਤੁਹਾਡੀ ਜਗ੍ਹਾ ਆ, ਤੁਸੀਂ ਇੱਥੇ ਰਹਿਣਾ, ਤੁਸੀਂ ਸਾਰਾ ਕੁਝ ਕਰਨਾ। ਅਸੀਂ ਤਾਂ ਉਹ ਜਗ੍ਹਾ ਪੂਰੀ ਕਰਦੇ ਆ। ਜੇ ਤੁਹਾਡੇ ਮੈਨੂੰ ਸ਼ੱਕ ਆ ਵੀ ਕੋਈ ਗੱਲ ਦੀ ਸ਼ੱਕ ਹੈ ਤਾਂ ਫਿਰ ਦੱਸੋ ਸਾਨੂੰ, ਅਸੀਂ ਉਹ ਪੂਰੀ ਕਰ ਦਿੰਦੇ ਆ।
ਬਾਬਾ ਜੀ, ਬਾਬਾ ਜੀ, ਬੇਨਤੀ ਕਰਾਂ।
ਹਾਂਜੀ ਹਾਂਜੀ।
ਸਵੇਰੇ ਜਦੋਂ ਸ਼ੁਰੂ ਆ ਕੇ ਕੀਤਾ ਇਹਨਾਂ ਨੇ, ਇੱਥੇ ਬੈਠੇ ਨੇ ਪਟਵਾਰੀ ਨੂੰ ਨੰਬਰਦਾਰ।
ਤੂੰ ਛੱਡੋ ਯਾਰ, ਉਹ ਗੱਲ ਛੱਡ ਦਿਓ ਬਾਕੀ।
ਨਹੀਂ ਨਹੀਂ ਨਹੀਂ, ਇੱਕ ਮਿੰਟ ਗੱਲ ਸੁਣੋ ਫਿਰ ਸਾਡੀ ਤੂੰ ਸਾਡੀ ਅਸੀਂ ਨਹੀਂ, ਅਸੀਂ ਕਿਹਾ ਪਲੇਨ ਪਈ ਆ ਜਗ੍ਹਾ, ਰਹਿਣ ਦੇ, ਇੱਥੇ ਰਹਿਣੀ ਆ, ਬਾਣ ਕੇ ਨਾਲ ਕਿਤੇ ਪੂਰੀ ਥੋੜੀ ਹੋ ਜਾਣੀ।
ਉਹ ਇੱਕ ਮੇਰੀ ਗੱਲ ਸੁਣੋ, ਉਹ ਕਿਤੇ ਕੋਠਾ ਤਾਂ ਨਹੀਂ ਢਾਹ ਦਿੱਤਾ, ਹਾਲੀ ਫੇਰਿਆ ਉਹ ਘਾਹ। ਅਸੀਂ ਬਾਅਦ ਵਿੱਚ ਪਲੇਨ ਕਰਾਂਗੇ ਸਾਰੀ ਤਰ੍ਹਾਂ, ਇਦਾਂ ਦੀ ਤੁਹਾਨੂੰ ਅਸੀਂ ਤੁਹਾਡੇ ਕੋਲੋਂ ਨਹੀਂ ਕਰਾਉਣੀ ਪਲੇਨ।
ਇਹੀ ਗੱਲ ਕੀਤੀ, ਐਦਾਂ ਬੇਨਤੀ ਕੀਤੀ, ਕਿਸੇ ਨੇ ਬਾਤ ਨਹੀਂ, ਬੇਨਤੀ ਕੀਤੀ।
ਸੁਣੋ ਬਾਬਾ ਜੀ, ਗੱਲ ਤਾਂ ਸੁਣੋ ਸਾਡੀ ਸੁਣੋ।
ਪਟਵਾਰੀ ਕਹਿੰਦਾ ਠੀਕ ਹੈ, ਕਹਿੰਦਾ ਕੋਈ ਏਦਾਂ ਦੀ ਗੱਲ ਨਹੀਂ ਬਾਬਾ ਜੀ, ਨਹੀਂ ਕਰਦੇ। ਮੈਂ ਕਿਹਾ ਤੁਸੀਂ ਆ ਜਿਹੜੀ ਬਾਤ ਨੇ ਠੀਕ ਨਹੀਂ ਹੈਗਾ, ਰਹਿਣ ਦਿਓ। ਜੇ ਪਲੇਨ ਦੇ ਵਿੱਚ ਹੈ, ਇਹਦੇ ਕਿ ਬਾਹਣ ਨਾਲ ਕਿਹੜੇ ਜਗ੍ਹਾ ਵੱਧ ਜਾਣੀ ਹੈ ਜਾਂ ਘੱਟ ਜਾਣੀ ਹੈ? ਬਣੀ ਹੋਈ ਸੀਗਾ ਗਰਾਊਂਡ, ਬਣੀ ਹੋਈ ਸੀ, ਪਾਰਕ ਬਣੀ ਸੀਗੀ, ਹੁਣ ਆ ਬਾਹ ਕੇ ਉਹ ਖਰਾਬ ਹੀ ਹੋਈ ਹੈ।
ਤੁਸੀਂ ਕੀ ਕਰਨੀ ਆ? ਉਹ ਤੁਸੀਂ ਕੀ ਕਰਨੀ ਆ? ਦੱਸੋ ਕੀ ਕਰਨੀ ਆ?
ਹਾਂਜੀ, ਅਸੀਂ ਤਾਂ ਕੁਝ ਨਹੀਂ ਕਰਨਾ।
ਫਿਰ ਤੁਸੀਂ ਕਿਉਂ ਬੋਲਣਾ ਪੂਰਾ ਕਰਦੇ ਆ? ਅਸੀਂ ਚੰਗਾ ਹੀ ਕਰਾਂਗੇ ਜੇ ਕੁਝ ਕਰਾਂਗੇ ਤਾਂ।
ਨਹੀਂ ਅਸੀਂ, ਚਲੋ ਠੀਕ ਹੈ।
ਉੱਚੀ ਨੀਵੀਂ ਜੋ ਕਿ ਸਾਨੂੰ ਅਸੀਂ ਕੋਈ ਨਾ ਕੋਈ ਦੇਖ ਕੇ ਹੀ ਕਰਨ ਲੱਗੇ ਸਾਰਾ ਕੋਈ। ਆਹ 10 ਦਿਨ ਮੁੰਡੇ ਤੇ ਕੰਮ ਕਰਦੇ ਰਹੇ, ਉਹਨਾਂ ਦਾ 50,000 ਰੁਪਈਆ ਬਣਿਆ ਇੱਕ ਇੱਕ ਦੋ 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 ਬੰਦਿਆਂ ਦਾ। ਉਹ ਇੱਥੇ ਤੁਸੀਂ ਦਿੱਤਾ, ਤੁਹਾਡੇ ਕੋਲ ਲਿਆ ਵੀ ਅਸੀਂ ਵਿਹਲੀ ਕਰਦੇ ਆ ਜਾਂ ਅਸੀਂ ਘਾਹ ਵੱਢਦੇ, ਉੱਧਰ ਤੁਸੀਂ ਕਿਹਾ ਨਹੀਂ ਵੀ ਘਾਹ ਕਿਉਂ ਵੱਢਣ ਲੱਗੇ ਆ।
ਦੇਖੋ ਤੁਹਾਡੀ ਤੁਸੀਂ ਉਹ
ਉਦੋਂ ਨਹੀਂ ਸੀ ਸਫਾਈ ਤੁਹਾਨੂੰ ਦੀ ਵੀ ਸਫਾਈ ਕਰਨ ਲੱਗੇ, ਆਪਾਂ ਜਗ੍ਹਾ ਸਾਫ਼ ਕਰਦੇ ਆ।
ਬਾਬਾ ਜੀ, ਨਹੀਂ, ਇੱਕ ਮਿੰਟ ਬਾਬਾ ਜੀ,
ਤੁਹਾਨੂੰ ਜੇ ਤਾਂ ਕਿਹਾ ਹੋਵੇ ਤੁਸੀਂ ਇਹਨਾਂ ਨੂੰ ਪੈਸੇ ਦਿਓ ਜਾਂ ਆਹ ਕੰਮ ਕਰੋ, ਸਾਡਾ ਸ਼ੌਕ ਆ ਵੀ ਆਪਣੇ ਆਸੇ ਪਾਸੇ ਪੱਧਰਾ ਹੋਵੇ, ਸਾਫ਼ ਹੋਵੇ, ਸਾਡੀ ਜਿਹੜੀ
ਤੁਸੀਂ
ਚਲੋ ਬਾਬਾ ਜੀ ਆ ਜਾਣ।
ਜਾਇਦਾਦ ਆ ਉਹ ਵਧੀਆ ਹੋਵੇ।
ਇੱਕ ਬਾਬਾ ਜੀ ਆ ਜਾਣਗੇ ਤਾਂ ਗੱਲ ਕਰ। ਮੈਂ ਤਾਂ ਇੱਕ ਗੱਲ ਕਰਨੀ ਚਾਹੁੰਦਾ ਤੁਹਾਡੇ ਬਾਬਾ ਜੀ, ਭਈ ਅਸੀਂ ਕਿਸੇ ਲਈ ਨਾ ਕੋਈ ਜਗ੍ਹਾ ਖਰੀਦਦੇ ਹਾਂ, ਤੁਸੀਂ ਸਭ ਸਮਝਦਾਰ ਹੋ, ਅਸੀਂ ਆਪਣੀ ਜਗ੍ਹਾ ਖਰੀਦੀ ਹੈ, ਤੁਸੀਂ ਆਪਣੀ ਨਿਸ਼ਾਨਦੇਹੀ ਲਈ ਵੀ ਸਾਡੀ ਜਗ੍ਹਾ ਕਿੱਥੇ ਤਾਈਂ ਹੈਗੀ ਹੈ।
ਉਹੀ ਤਾਂ ਕੰਮ ਕਰਦੇ, ਹੋਰ ਅਸੀਂ ਕਿਹੜੀ ਕਰਦੇ ਆ?
ਨਹੀਂ, ਕਿੱਥੇ ਕਿੱਥੇ ਤਾਈਂ ਲਈ ਆ?
ਅੱਜ ਤਾਂ ਚੱਲਦਾ ਕੰਮ ਉਹੀ ਤਾਂ ਚੱਲਦਾ ਵੀ ਕਿੱਥੇ ਤੱਕ ਕੰਮ ਆ।
ਨਹੀਂ, ਉਹ ਕਿੱਥੇ ਤੁਸੀਂ ਜਿਹੜੀ ਹੈਗੀ ਨਾ, ਇਹ ਤਾਂ ਜਗ੍ਹਾ ਸਾਡੀ ਪਹਿਲੀ, ਅਸੀਂ ਇੱਥੇ ਬੈਠੇ ਹਾਂ 40 ਸਾਲ ਦੇ, 40 ਸਾਲ ਦੇ ਬੈਠੇ ਹਾਂ।
ਤੁਸੀਂ ਬੈਠੇ, ਤੁਹਾਨੂੰ ਕੋਈ ਠਾਲਦਾ? ਤੁਹਾਨੂੰ ਠਾਲਦਾ ਕੋਈ? ਕੋਈ ਠਾਲਦਾ ਤੁਹਾਨੂੰ?
ਆਹ ਤਾਂ ਤੁਸੀਂ ਹੁਣ ਆਪਣੇ ਠਾਲ ਨਹੀਂ, ਠਾਲ ਦੀ ਗੱਲ ਨਹੀਂ।
ਨਹੀਂ, ਜੇ ਤਾਂ ਕੋਈ ਠਾਲਦਾ ਦੱਸੋ। ਤੁਸੀਂ ਸਾਡੀ ਜਗ੍ਹਾ ਹੈ, ਸਾਡੀ ਜਗ੍ਹਾ 'ਚ ਬੋਲ ਕੇ ਸ਼ੁਰੂ ਕੀਤਾ, ਜੇ ਤੁਸੀਂ ਆਪਣੀ ਮੰਨਦੇ ਤਾਂ ਆਹ ਜਗ੍ਹਾ ਅਸੀਂ ਉੱਥੇ ਕਰਦੇ ਹਾਂ।
ਨਹੀਂ, ਜਿਹੜੀ ਇਹ ਸਾਡੀ ਜਗ੍ਹਾ ਹੈਗੀ ਨਾ, ਇਹ ਸਾਡੇ 40 50 ਕਿੱਲੇ ਜ਼ਮੀਨ guru ravidass ਦੇ ਨਾਂ ਦੇ ਉੱਤੇ ਹੈ, ਕਿਸੇ ਦੇ ਨਾਂ ਨਹੀਂ ਹੈਗੀ ਇਹ।
ਤੁਸੀਂ ਤਾਂ ਅਸੀਂ ਕਿਹੜਾ ਕਹਿੰਦੇ ਵੀ ਨਹੀਂ ਹੈਗੀ?
ਹਾਂ, ਤੇ 45 ਕਿੱਲੇ ਜ਼ਮੀਨ ਆ ਨਾ, 50 55 ਕਿੱਲੇ ਤੇ ਅਸੀਂ ਨਹੀਂ,
ਅਸੀਂ ਕਿਹਾ ਤੁਹਾਨੂੰ ਵੀ ਨਹੀਂ ਹੈਗੀ? ਅਸੀਂ ਕਿਹਾ ਵੀ ਨਹੀਂ ਹੈਗੀ? ਅਸੀਂ ਕੁਝ ਕਿਹਾ?
ਠੀਕ ਹੈ ਬਾਬਾ ਜੀ, ਦੇਖੋ
ਫਿਰ ਅਸੀਂ ਬਾਬਾ ਜੀ ਦੇਖੋ ਤੁਸੀਂ ਇਸ ਤਰ੍ਹਾਂ ਕਰੋ ਨਾ ਫਿਰ
ਜਾਂ ਤਾਂ ਅਸੀਂ ਕਿਹਾ ਵੀ ਤੁਹਾਨੂੰ ਵੀ ਸਾਡੇ ਨਾਲ ਅਸੀਂ ਬੋਲਦੇ,
ਅਸੀਂ ਤਾਂ ਕਿਹਾ ਹੀ ਨਹੀਂ ਕੁਛ, ਅਸੀਂ
ਅਸੀਂ ਤਾਂ ਕਹਿੰਦੇ
ਤੇ ਫਿਰ ਤੁਸੀਂ ਕਿਉਂ ਕਰਦੇ ਆ ਏਦਾਂ ਵਿਰੋਧ ਕਿਉਂ ਕਰਦੇ ਆ?
ਤਾਂ ਘਿਰਦੇ ਨਹੀਂ ਬਾਬਾ ਜੀ।
ਤੁਸੀਂ ਕਿਉਂ ਕਹਿੰਦੇ ਆ ਗੱਲਾਂ ਨੂੰ?
ਨਹੀਂ
ਉਹ ਹੋਣ ਦੇ ਜੋ ਕੁਝ ਹੁੰਦਾ, ਅਸੀਂ ਕੋਈ ਮਾੜਾ ਕਰਨਾ ਤੁਹਾਡੇ ਲਈ ਜਾਂ ਤੁਹਾਨੂੰ ਤੇ
ਉਹ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ। ਪਿਛਲੇ ਪਹਿਲਾਂ ਵੀ ਤੁਸੀਂ ਆਏ ਆ, ਉਹ ਝੰਡਾ ਲਿਜਾ ਕੇ ਉਹ ਪਰੇ ਇੱਥੇ ਲਾਤਾ ਲਾਤਾ।
ਤੁਸੀਂ ਪੱਟ ਦਿੱਤੇ ਸਾਰੇ ਹੀ। ਤੁਸੀਂ ਸਾਰੇ ਪੱਟ ਦਿੱਤੇ ਤੁਹਾਨੂੰ, ਤੁਸੀਂ ਕਿਉਂ ਪੱਟੇ?
ਉਹ ਚੱਲ
ਜੇ ਤੁਹਾਨੂੰ ਇਦਾਂ ਹੁੰਦਾ ਵੀ ਇਹ ਸਾਡੇ ਝੰਡੇ ਆ, ਅਸੀਂ ਕਿਉਂ ਪੱਟੀਏ?
ਨਹੀਂ, ਝੰਡੇ ਸਾਡੇ ਝੰਡੇ ਦੇ ਤੁਸੀਂ ਪੱਟ ਪਏ
ਉਹ ਆਪਣਾ ਅਸੀਂ ਚੜਾਇਆ ਝੰਡਾ, ਕੋਈ ਦਿੱਲੀ ਪੱਟ ਦੂਗਾ? ਉਹ ਗੱਲਾਂ ਮਾਰਦੇ ਤੁਸੀਂ।
ਇਹ ਏਦਾਂ ਨਹੀਂ ਗੱਲ ਹੁੰਦੀ ਜਿਹੜਾ ਹੈਗਾ। ਹੁਣ ਇੱਕ ਮਿੰਟ ਬਾਬਾ ਜੀ,
ਤੁਸੀਂ ਕਿਉਂ ਝੰਡਾ ਪੱਟਿਆ ਜੇ ਤੁਹਾਡੇ ਘਰ 'ਚ ਹੀ ਲੱਗਾ, ਕਿਤੇ ਬਾਹਰ ਤਾਂ ਨਹੀਂ ਲੱਗਾ? ਜਗ੍ਹਾ ਨਹੀਂ ਪੂਰੀ ਕਰਨੀ ਉਹ ਵੀ ਕਿੱਥੇ ਤੱਕ ਹੈ ਸਾਡੀ?
ਜਗ੍ਹਾ ਸਾਡੇ ਜਿਹੜੀ ਬਾਬਾ ਜੀ ਬਣੀ ਹੋਈ ਜਗ੍ਹਾ ਉਹ ਤੁਸੀਂ ਪੂਰੀ ਕਰਨੀ ਤੁਸੀਂ।
ਉਹ ਤੁਹਾਨੂੰ ਕੋਈ ਲਿਖ ਕੇ ਦਿੱਤਾ ਵੀ ਤੁਹਾਡੀ ਜਗ੍ਹਾ ਹੈਗੀ ਆ?
ਜਿਹੜੀ ਇਹ ਜਗ੍ਹਾ ਤਾਂ ਸਾਡੀ ਬਣੀ 50 ਸਾਲ ਦੀ ਬਣੀ ਹੋਈ ਆ, ਉੱਥੇ ਝੰਡਾ ਜਿਹੜਾ ਤੁਸੀਂ ਲਾਇਆ ਨਾ, ਇਹ ਗਲਤ ਲਾਇਆ ਝੰਡਾ ਤੁਸੀਂ।
ਉਹ ਤੁਹਾਨੂੰ ਕਿਹਾ ਵੀ ਨਹੀਂ ਹੈਗੀ ਤੁਹਾਨੂੰ।
ਬਾਬਾ ਜੀ, ਇਹ ਤਾਂ ਜਗ੍ਹਾ ਦੀ ਨਿਸ਼ਾਨਦੇਹੀ ਅਸੀਂ ਲੈ ਰਹੇ ਹਾਂ।
ਤੁਸੀਂ ਝੰਡਾ ਤੋਂ ਨਿਸ਼ਾਨੀ ਲਾਈ ਆ ਝੰਡਾ।
ਉਹ ਤਾਂ ਨਿਸ਼ਾਨ ਤਾਂ ਲਾਇਆ ਸੀਗਾ ਵੀ ਨਿਸ਼ਾਨਦੇਹੀ ਲੈ ਰਹੇ ਹਾਂ।
ਕੀ
ਉਹ ਨਿਸ਼ਾਨਦੇਹੀ ਦੀ ਗੱਲ ਹੈ, ਉੱਥੇ ਕੋਈ ਝੰਡੇ ਪੱਕੇ
ਤੁਸੀਂ ਰਾਤੋਂ ਰਾਤ ਤੁਸੀਂ ਉਹ ਪੱਟ ਕੇ ਉਹ ਮਾਰੇ।
ਕੋਈ ਕਰ ਦਿੱਤਾ ਹੋਵੇ ਤਾਂ ਫਿਰ
ਇਹ ਬਾਬਾ ਜੀ ਜਿਹੜੀ
ਤੁਸੀਂ ਕਿੱਧਰੋਂ ਗੱਲਾਂ ਮਤਲਬ ਚੰਗੀਆਂ ਕਰਦੇ ਆ?
ਜ਼ਬਾਨੇ ਬਾਬਾ ਜੀ।
ਬਹਿਸ ਨਹੀਂ ਅਸੀਂ ਕਰਨੀ, ਅਸੀਂ ਤਾਂ
ਬਹਿਸ ਕਰਦੇ, ਬਹਿਸ ਤੁਸੀਂ ਕਰਦੇ ਆ।
ਤੂੰ ਉਹਦੀ ਦੁਕਾਨਾਂ ਦੁਕਾਨਾਂ ਪਾਈਆਂ, ਤੈਨੂੰ ਪਤਾ ਵੀ ਇੱਥੇ ਇਨਕਮ ਦਾ ਸਾਧਨ ਹੈ ਤੁਹਾਡਾ, ਮੱਥਾ ਟੇਕਣ ਦਾ ਦੁਕਾਨਾਂ ਪਾਈਆਂ ਤੁਸੀਂ। ਤੁਹਾਨੂੰ ਕਿਸੇ ਨੇ ਕਿਹਾ ਵੀ ਦੁਕਾਨਾਂ ਕਿਉਂ ਪਾਈਆਂ ਇੱਥੇ? 50 ਦੁਕਾਨਾਂ ਤੁਸੀਂ ਕਿਰਾਇਆ ਲੈਂਦੇ ਆ। ਆਹ ਮੁੰਡਾ ਜਿਹੜਾ ਆ ਉਹ ਹੁਣ ਸਾਨੂੰ ਦੱਸਿਆ ਝੂਲਿਆ 10,000 ਰੁਪਈਆ ਉਹਦਾ ਤਿੰਨਾਂ ਤਿੰਨਾਂ ਦਾ ਲੈਂਦੇ ਉਹ। ਗੁਰੂ ਮਹਾਰਾਜ ਇਹ ਕਹਿੰਦੇ ਵੀ ਤੁਸੀਂ ਕਿਰਾਇਆ ਲਓ ਲੋਕਾਂ ਦੇ ਕੋਲੋਂ, ਆਪਣੀਆਂ ਦੁਕਾਨਾਂ ਪਾਓ। ਤੁਹਾਨੂੰ ਕਿਸੇ ਨੇ ਕਿਹਾ ਵੀ ਤੂੰ ਦੁਕਾਨਾਂ ਕਿਉਂ ਪਾਈਆਂ? ਜੇ ਅਸੀਂ ਝੰਡਾ ਉੱਥੇ ਮਾੜੀ ਜਿਹੀ ਨਿਸ਼ਾਨ ਤੇ ਸੀ, ਅਸੀਂ ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਆ ਮਾੜਾ ਜਿਹਾ ਸਾਨੂੰ ਕਰ ਲੈਂਦੇ ਹੋ, ਤੁਸੀਂ ਚਰੌਲੀ ਪਾਤੀ। ਇੱਦਾਂ ਥੋੜੀ ਚਾਹੀਦਾ ਤੁਹਾਨੂੰ।
ਇਹ ਤਾਂ ਜਿਹੜਾ ਹੈਗਾ ਨਾ, ਦੇਖੋ ਤੁਸੀਂ ਜਿਹੜਾ ਤੁਸੀਂ ਆਪਣੇ ਤੁਸੀਂ ਆਲਤੀ ਅਸੀਂ
ਉਹ ਨਹੀਂ, ਤੁਹਾਨੂੰ ਕਿਹਾ ਵੀ ਸਾਡਾ ਅਸੀਂ ਕਬਜ਼ਾ ਕਰ ਰਹੇ ਆ ਉੱਥੇ, ਤੁਸੀਂ ਇੱਦਾਂ ਕਾਹਤੋਂ ਕਰਦੇ? ਸਾਡੀ ਆਪਣੀ ਜਗ੍ਹਾ ਉਹ।
ਮਹਾਰਾਜ ਜੀ, ਜਗ੍ਹਾ ਚੁੱਪ ਕਰੋ, ਕੋਈ ਗੱਲ ਨਹੀਂ ਹੈ ਨਾ। ਦੇਖੋ ਉਹ ਵੀ ਆਪਣੇ ਆ,
ਉਹ ਜਗ੍ਹਾ ਪੂਰੀ ਕਰਦੇ ਆ। ਜੇ ਤਾਂ ਤੁਹਾਨੂੰ ਕਹਿ ਤਾ ਵੀ ਇੱਥੋਂ ਲਾਹ ਦਿਓ ਜੀ, ਚੱਕ ਦਿਓ ਜੀ, ਅਸੀਂ ਲੱਗੇ ਖੋਖਾ ਮਾਰਨਾ ਫਲਾਨਾ ਕਰਨ ਲੱਗੇ ਆ।
ਮੈਂ ਸਵੇਰੇ ਵੀ ਜਨਾਬ ਤੁਹਾਡੇ ਅੱਗੇ ਬੇਨਤੀ ਇਹੀ ਕੀਤੀ ਸੀਗੀ ਕਿ ਪਿੰਡ ਦੀ ਮਹਿੰਦਪੁਰ ਦੀ ਜ਼ਮੀਨ ਹੈਗੀ ਹੈ, ਇਸ ਜ਼ਮੀਨ ਨੂੰ ਪੂਰੀ ਹੋ ਲੈਣ ਦਿਓ, ਇਹ ਪੂਰੀ ਹੋ ਜਾਵੇ, ਜਿੱਥੇ ਤੁਹਾਡਾ ਘਰ ਆ ਤੁਹਾਡਾ ਰਹਿਣਾ।
ਨਹੀਂ, ਕਿਸੇ ਨੇ ਕਿਹਾ ਤੁਹਾਨੂੰ ਵੀ ਘਰ ਚੱਕ ਲਓ ਇੱਥੋਂ? ਜਾਂ ਤਾਂ ਕਿਸੇ ਨੇ ਕਿਹਾ ਤੁਹਾਨੂੰ ਦੱਸੋ, ਫਲਾਣੇ ਬੰਦੇ ਨੂੰ ਕਿਹਾ।
ਸਾਨੂੰ ਤਾਂ ਪਰੇਸ਼ਾਨੀ ਹੋਈ ਨਾ ਵੀ ਲਵੇ।
ਇੱਕ ਮਿੰਟ ਬੇਨਤੀ ਕਰਾਂ।
ਤੁਸੀਂ ਸਾਡੀਆਂ ਬੁਰਜੀਆਂ ਪੱਟ ਕੇ ਉਹ ਮਾਰੀਆਂ।
ਇੱਕ ਮਿੰਟ ਮਹਾਰਾਜ ਜੀ ਗੱਲ ਸੁਣੋ। ਮੈਂ ਬਾਬਾ ਜੀ ਜਦੋਂ ਅਸੀਂ ਉਧਰੋਂ ਕਰਵਾ ਕੇ ਮੁੜ ਕੇ ਆਏ ਨਾ ਦੁਬਾਰਾ ਇੱਥੇ ਅਸੀਂ, ਇੱਥੇ ਆਏ ਸੀ ਨਾ, ਉਦੋਂ ਅਸੀਂ ਕੀ ਕਹਿ ਕੇ ਗਏ ਸੀਗੇ?
ਹਾਂਜੀ, ਮੇਰੇ ਸਾਹਮਣੇ ਨਹੀਂ ਕੋਈ ਸਾਡੇ।
ਫਿਰ ਤੁਸੀਂ ਨਹੀਂ ਕਹੇ ਤੁਸੀਂ ਸੀਗੇ ਨਾ ਇੱਥੇ, ਕੀ ਕਹਿ ਕੇ ਗਏ ਸੀ?
ਮੈਂ ਸੀਗਾ।
ਚਲੋ ਦੱਸੋ।
ਇਹੀ ਕਹਿੰਦੇ ਸੀ ਵੀ ਜਗ੍ਹਾ ਆਪਣੀ ਹੈ, ਗੁਰੂ ਘਰ ਦੀ ਹੈ, ਇਹ ਕੋਈ ਏਦਾਂ ਦੇ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਨਾ ਟੈਨਸ਼ਨ ਲੈਣੀ ਹੈ, ਆਪਾਂ ਬੈਠ ਕੇ ਜਿਹੜਾ ਵੀ ਮਸਲਾ।
ਉਸ ਤੋਂ ਬਾਅਦ ਵਿੱਚ ਮੈਂ ਸਪੈਸ਼ਲ ਫੋਨ ਕਰਕੇ ਉਹਨਾਂ ਨੂੰ ਕਿਹਾ, ਬਾਬਾ ਜੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਸਾਨੂੰ ਮਿਣਤੀ ਕਰਵਾ ਲੈਣ ਦਿਓ, ਜਗ੍ਹਾ ਨਿਕਲਿਆ ਜਿੱਥੇ ਵੀ ਹੋਊਗੀ ਅਸੀਂ ਨਿਸ਼ਾਨ ਇੱਕ ਸਿਰਫ ਉਹਨਾਂ ਕੋਲ ਜ਼ਮੀਨ ਪੂਰੀ ਕਰਨੀ ਆ, ਇੱਧਰ ਹੋਵੇ ਜਾਂ ਉੱਧਰ ਹੋਵੇ ਕੋਈ ਸਾਨੂੰ ਫਰਕ ਨਹੀਂ ਹੈਗਾ। ਇਹ ਗੱਲ ਹੋਈ ਉਹਨਾਂ ਨਾਲ। ਫਿਰ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਜੀ ਵੀ ਸਾਡੀ ਤਾਂ ਸੰਗਤ ਸਾਰੀ ਇੱਥੇ ਰੌਲਾ ਪਿਆ ਆ ਜੀ, ਬਾਬਾ ਜੌੜਾ ਕਬਜ਼ਾ ਕਰਨ ਲੱਗਾ। ਫਿਰ ਵੀ ਮੈਂ ਉਹਨਾਂ ਦੀ ਤਸੱਲੀ ਦਵਾਈ, ਮੈਂ ਕਿਹਾ ਕੋਈ ਕਬਜ਼ਾ ਨਹੀਂ ਕਰਨਾ ਅਸੀਂ, ਕੋਈ ਗੱਲ ਨਹੀਂ ਕਰਨੀ, ਅਸੀਂ ਨਿਸ਼ਾਨਦੇਹੀ ਕਰਾਉਂਦੇ ਆ। ਤੁਸੀਂ ਵਾਲੇ ਉੱਠ ਜਕਾਰੇ ਛੱਡਣ ਲੱਗ ਪਏ, ਇਹ ਸ਼ੋਭਾ ਦਿੰਦੇ? ਪਹਿਲੇ ਇੱਕ ਗੱਲ ਦੱਸ ਜਵਾਬ ਦੇ ਦਿਓ ਮੈਨੂੰ। ਇੱਥੇ ਹੁਣ ਛੱਡਿਆ ਕਿਉਂ ਨਿਆਣਿਆਂ ਦਾ ਤੁਸੀਂ ਸ਼ਾਇਦ ਤੁਸੀਂ ਕਿੱਥੇ ਕਿਉਂ
ਤੁਹਾਡੇ ਆਏ ਤੋਂ ਬਗੈਰ ਕਿਤੇ ਨਿਆਣੇ ਨਾਲ
ਨਹੀਂ ਵੀ ਤੁਸੀਂ ਕਿੱਥੇ ਜਾਂ ਅਸੀਂ ਤੁਹਾਨੂੰ ਕਹਿ ਕੇ ਗਏ ਆ।
ਨਿਆਣਿਆਂ ਦੀ ਕਿਵੇਂ ਲੋੜ ਤੁਹਾਡੇ ਬਗੈਰ ਲਾ
ਸਾਡੇ ਨਾਲ ਖੜੇ ਹੋ ਕੇ ਲਾਓ ਤਾਂ ਜਗ੍ਹਾ ਜੇ ਗੁਰੂ ਮਹਾਰਾਜ।
ਬਾਬਾ ਜੀ ਨਾਲ ਸਾਰਾ ਕੁਝ ਸਿਰਫ ਜ਼ਮੀਨ ਸਾਡੇ
ਬਾਬਾ ਜੀ ਨਾਲ ਸੀ, ਬਾਬਾ ਜੀ ਨਾਲ ਖੜ ਕੇ
ਨਾਲ ਖੜੇ ਸ਼ੋਭਾ ਕੱਢਦੇ ਤੁਸੀਂ।
ਤੁਸੀਂ ਸਮਾਂ ਬਾਬਾ ਜੀ ਨਾਲ ਹੋ ਕੇ ਪੂਰੀ ਕਰਾ ਕੇ ਦਿਓ ਸਮਾਂ।
ਹੈਂ?
ਤੁਸੀਂ ਸਮਾਂ ਨਾਲ ਹੋ ਕੇ ਪੂਰੀ ਕਰਾ ਕੇ ਦਿਓ।
ਆਹੋ, ਸਿਆਣੇ ਵਾਲੇ ਕੰਮ ਕਰੇ ਕਿਤੇ ਆਪਾਂ ਸਾਰੇ
ਪੈਸੇ ਦਿੱਤੇ ਉਹਨਾਂ ਨੂੰ, ਤੁਸੀਂ ਪੂਰੀ ਕਰਾਂਗਾ, ਤੁਹਾਡੇ ਕੋਲ ਹੀ ਆ ਸਾਰੇ, ਅਸੀਂ ਕਿੱਥੇ ਲੈ ਜਾਣੇ?
ਅਸੀਂ
ਨਾਲ ਲੱਗ ਕੇ ਪੂਰੀ ਕਰਾ ਕੇ ਦਿਓ ਬਾਬਾ ਜੀ।
ਸਾਰੇ ਤੁਹਾਡਾ ਫਰਜ਼ ਬਣਦਾ ਨਾਲ ਲੱਗ ਕੇ ਪੂਰੀ ਕਰਾਉਣ ਦਾ। 12 ਵਜੇ ਆਓ, 2 ਵਜੇ ਆਓ, ਜਦੋਂ ਵੀ
ਬਾਬਾ ਜੀ,
ਅਸੀਂ ਆ ਰਹੇ ਹਾਂ।
ਬਾਬਾ ਜੀ, ਜਗਾਰਿਆਂ ਵਾਲੀ ਪਾਸਾਂ ਦਾ ਬਾਰਡਰ ਜਿੱਤ ਲਏ
ਅਸੀਂ ਆਪਣੇ ਘਰ
ਬਾਬਾ ਜੀ, ਅੱਜ ਤੋਂ ਪਹਿਲਾਂ ਤਾਂ ਨਹੀਂ ਕਿਹਾ, ਲੇਕਿਨ ਅੱਜ ਤਾਂ ਕਹਿਣਾ ਸ਼ੁਰੂ ਕਰ ਲਿਆ। ਕਿਉਂ ਤੁਹਾਡੇ ਮਨ 'ਚ ਭਰਮ ਪੈਦਾ ਹੋ ਗਿਆ ਇਹੋ?
ਜੀ, ਤੁਸੀਂ ਆ ਕੇ ਕਿਹਾ ਵੀ ਨਹੀਂ ਆ ਵੀ ਅਸੀਂ ਆਹ ਕੁਝ ਕਰਨ ਲੱਗੇ ਆ।
ਕਿਉਂ ਨਹੀਂ ਕਿਹਾ? ਕਿਉਂ ਨਹੀਂ ਕਿਹਾ?
ਦੇਖੋ, ਉਦਣ ਦੀ ਗੱਲ ਆ,
ਜਿੱਦਣ ਇੱਥੇ ਗੱਲ ਹੋ ਕੇ ਗਈ ਆ, ਗੱਲ ਹੋਈ ਆ।
ਚਲੋ ਕੋਈ ਨਹੀਂ, ਕਈ ਵਾਰੀ ਹੋ ਜਾਂਦੀ ਹੈ ਗਲਤਫਹਿਮੀ, ਹੋ ਸਕਦੀ ਹੈ।
ਨਹੀਂ, ਗਲਤ ਫਹਿਮੀ ਬਾਬਾ ਜੀ, ਜਦ ਅਸੀਂ ਤੁਹਾਨੂੰ ਤਸੱਲੀ ਦਿਵਾਉਣ ਡਏ ਹਾਂ ਕਿ ਕੋਈ ਗੱਲ ਨਹੀਂ ਇਦਾਂ ਦੀ ਹੁੰਦੀ।
ਚਲੋ ਪ੍ਰਧਾਨ ਜੀ ਆਣਗੇ।
ਬਾਬਾ ਜੀ ਨੂੰ ਸਪੈਸ਼ਲ
ਝੰਡੀਆਂ ਨਹੀਂ ਪੱਟਣੀਆਂ ਜਿੰਨਾ ਚਿਰ ਸਾਡੀ ਬੇਨਤੀ ਪੂਰੀ ਨਹੀਂ ਹੁੰਦੀ। ਸਾਰਿਆਂ ਝੰਡੇ ਪੱਟੇ ਆ।
ਕੋਈ ਨਹੀਂ, ਝੰਡੇ ਰਹਿਣ ਝੰਡਿਆਂ ਦੀ ਕੋਈ ਗੱਲ ਨਹੀਂ।
ਗੁੱਸੇ ਰਹਿਣ ਜੇ ਸਾਡੇ ਉਹਨੂੰ ਛੇੜਿਆ ਨਾ ਕੋਈ
ਝੰਡੇ ਕਿਹੜੇ ਚੱਲੇ ਆ ਜੀ ਕਿਤੇ?
ਫਿਰ ਕਾਰਵਾਈ ਕੀਤੀ ਜਾ ਕੇ ਪੱਟਣੀ ਹੁਣ ਤਾਂ।
ਹੋ ਲੈਂਦੇ, ਉਹਨੂੰ ਪਤਾ ਲੱਗਦਾ ਸਾਡੀ ਜਗ੍ਹਾ ਇੱਥੇ ਤੱਕ ਆ। ਅਸੀਂ ਹੁਣ ਬਹੁਤ ਲੱਗੇ ਆ, ਜਾਂ ਅਸੀਂ ਕਿਤੇ ਖੇਤੀ ਦੇਣੀ ਜਾਂ ਅਸੀਂ ਢਾਉਣਾ ਜਾਂ ਅਸੀਂ ਟੱਚ ਫੇਰਨੀ ਉੱਥੇ। ਅਸੀਂ ਤਾਂ ਤੁਹਾਡੇ ਵਾਸਤੇ ਵੀ ਚਲੋ ਸੰਗਤ ਇੱਥੇ ਆਉਂਦੀ ਆ, ਸੰਗਤ ਨੂੰ ਪਤਾ ਲੱਗਿਆ ਅਸੀਂ ਇੰਨੀ ਇੰਨੀ ਤਾਕਤ ਦੇ ਮਾਲਕ ਹੈ, ਇੰਨੀ ਸਾਡੀ ਜਾਇਦਾਦ ਆ। ਅਸੀਂ ਤਾਂ ਉਹ ਬਣਾਉਂਦੇ
ਤੁਸੀਂ ਆਪਣੇ ਆਪਣੀਆਂ ਬੱਟਾਂ ਬਣਾ ਕੇ ਬੈਠ ਗਏ।
ਇਦਾਂ ਨਹੀਂ ਕਰਨੀ। ਮਹਾਂਪੁਰਸ਼ਾਂ ਦੀ ਜਗ੍ਹਾ ਆ, ਮਹਾਂਪੁਰਸ਼ਾਂ ਨੂੰ ਇਹਨੂੰ ਇੱਜ਼ਤ ਮਾਣ ਨਾਲ, ਪਿਆਰ ਨਾਲ ਸਤਿਕਾਰ ਕਰੋ, ਕਿੱਦਾਂ ਨਾ ਕਰੋ।
ਜੱਦੀ ਜਾਇਦਾਦ ਨਹੀਂ ਬਾਬਾ ਜੀ ਕਿਸੇ ਦੇ ਵੀ ਇਹੋ।
ਉਹ ਜੇ ਕੌਮ ਦੀ ਉਹ ਨਹੀਂ ਇੱਕ ਇੱਕ ਰੁਪਈਆ ਲਿਆ ਅਸੀਂ ਪੂਰਾ ਕਰਕੇ ਦੇਣਾ, ਉਹਨਾਂ ਕੋਲ ਪੈਸੇ ਲੈਣੇ ਆ ਜਿਹੜੇ ਘੱਟ।
ਅਸੀਂ ਕਿਹੜੇ ਕਹਿੰਦੇ ਜੀ ਵੀ ਸਾਡੀ
ਸਾਡੀ ਗੱਲ ਨਹੀਂ ਸਮਝਦੇ।
ਆਪਾਂ ਤਾਂ ਸੇਵਾਦਾਰ ਆ, ਸੇਵਾਦਾਰ ਬਣ ਕੇ ਰਹਿਣਾ।
ਗੁਰੂ ਦਾਸ ਦੇ ਨਾਂ ਦੇ
ਉਹ ਅਸੀਂ ਕਿਹੜੇ ਕਿਤੇ ਨਾਂ ਤੇ ਆਪਣੇ
ਨਹੀਂ, ਜਿਹੜੀ ਆ ਜਗ੍ਹਾ ਲਈ ਹੈ ਕਿਹਦੇ ਨਾਲ ਐ ਮਾਰੀ ਜਾਂਦਾ ਕਮਲੀਆਂ।
ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਬਹੁਤ ਹੀ ਸਮਾਂ ਖੁਸ਼ੀ ਦਾ ਮਿਲਿਆ। ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ, ਜਿਨ੍ਹਾਂ ਦੇ ਚੇਅਰਮੈਨ sant sarwan dass maharaj ji, ਡੇਰਾ ਸੰਤ ਬਾਬਾ ਸੀਤਲ ਦਾਸ ਜੀ ਬੋਹਣ, ਪ੍ਰਧਾਨ sant nirmal das maharaj ji, ਡੇਰਾ ਸੰਤ ਬਾਬਾ ਪ੍ਰੀਤਮ ਦਾਸ ਜੀ ਰਾਏਪੁਰ ਸੁਰਪੁਰ ਤੋਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਸਾਰੀ ਹੀ ਸੰਗਤ ਦੇ ਸੰਯੋਗ ਔਰ ਪਿਆਰ ਵਿਦੇਸ਼ਾਂ ਦੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਇਹ ਜੋ 36 ਕਿੱਲੇ ਏਕੜ ਅਸੀਂ ਜ਼ਮੀਨ ਖਰੀਦੀ ਗਈ ਸੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਜਿਨ੍ਹਾਂ ਦੀ ਮਹਾਂਪੁਰਸ਼ਾਂ ਵੱਲੋਂ ਇੱਕ ਐਪਲੀਕੇਸ਼ਨ ਨਿਸ਼ਾਨਦੇਹੀ ਦੇ ਵਾਸਤੇ ਨੰਗਲ ਤਹਿਸੀਲਦਾਰ ਨੂੰ ਆਪਾਂ ਇੱਕ ਗੜ੍ਹਸ਼ੰਕਰ ਨੂੰ ਦਿੱਤੀ ਗਈ ਸੀ, ਜਿਨ੍ਹਾਂ ਨੇ ਦੋਨਾਂ ਦੇ ਕਾਨੂੰਗੋ ਤਹਿਸੀਲਦਾਰ ਔਰ ਪਟਵਾਰੀਆਂ ਨੇ ਰਲ ਕੇ ਔਰ ਸਰਕਾਰੀ ਮੁਲਾਜ਼ਮਾਂ ਨੇ ਸਾਰਿਆਂ ਨੇ ਇਕੱਤਰ ਹੋ ਕੇ ਇਸ ਨਿਸ਼ਾਨਦੇਹੀ ਦਾ ਜੋ ਅੱਜ ਕਰਵਾ ਰਹੇ ਸੀਗੇ, ਜਿਹਦੇ ਵਿੱਚੋਂ ਐਸਟੀਮੇਟ ਲੱਗਾ ਹੈਗਾ ਹੈ ਕਿ ਤਕਰੀਬਨ ਲਗਭਗ 5 ਕਿੱਲਿਆਂ ਤੋਂ ਜ਼ਮੀਨ ਜਿਹੜੀ ਹੈਗੀ ਆ, ਉਹ ਕਿਸੇ ਦੇ ਕਬਜ਼ੇ ਥੱਲੇ ਹੈਗੀ ਆ। ਅਸੀਂ ਉਹਦੇ ਬਾਰੇ ਕਾਫੀ ਮਤਲਬ ਕਿ ਸਵੇਰ ਤੋਂ ਲਾ ਕੇ ਕਾਫੀ ਸੰਘਰਸ਼ ਕਰ ਰਹੇ ਸੀਗੇ, ਪਰ ਹਾਲੇ ਤਾਈਂ ਉਹ ਪਤਾ ਨਹੀਂ ਲੱਗ ਰਿਹਾ। ਪਰ ਇੱਧਰੋਂ ਆਹ ਜ਼ਮੀਨ ਦਾ ਜਿਹੜਾ ਸਵੇਰ ਦੀ ਨਿਸ਼ਾਨਦੇਹੀ ਸਾਡੀ ਮਤਲਬ ਹੋ ਚੁੱਕੀ ਉਹ ਆ। ਅਸੀਂ ਉਸ ਰੋਪੜ ਦੀ ਜ਼ਮੀਨ, ਰੋਪੜ ਦੇ ਵਿੱਚ ਆਉਂਦੀ ਹੈ ਜ਼ਮੀਨ ਨੂੰ, ਜਿਹਦੇ ਵਿੱਚ ਅਸੀਂ ਗੁਰਪੁਰਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ 648ਵਾਂ ਪ੍ਰਕਾਸ਼ ਦਿਹਾੜਾ ਆ ਰਹੇ ਆ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਧਰ ਸਾਫ਼ ਸਫਾਈ ਦਾ ਕੰਮ ਜਿਹੜਾ ਸੀ ਉਹ ਚਾਲੂ ਕੀਤਾ ਗਿਆ, ਜਿਸ ਦੇ ਵਿੱਚ ਚਰਨ ਛੋਹ ਗੰਗਾ ਸੰਤ ਸੁਲਿੰਦਰ ਦਾਸ ਮਹਾਰਾਜ ਜੀ ਨੇ ਹੋਰ ਵੀ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਇਹ ਵਿਵਾਦ ਖੜ੍ਹਾ ਕੀਤਾ ਹੈ ਵੀ ਇੱਥੇ ਕਬਜ਼ਾ ਕਰਨ ਵਾਸਤੇ ਆਏ ਆ ਜਾਂ ਨਜਾਇਜ਼ ਧੱਕੇਸ਼ਾਹੀ ਕਰ ਰਹੇ ਆ, ਪਰ ਇਹ ਗੱਲ ਝੂਠੀ ਆ। ਤੁਸੀਂ ਸਾਰੀ ਸੰਗਤ ਆਣ ਕੇ ਇੱਥੇ ਦੇਖ ਵੀ ਸਕਦੇ ਆ, ਜਿੱਥੇ ਅਸੀਂ ਖੜ੍ਹੇ ਆ, ਇਹ ਸਾਰੀ ਜਗ੍ਹਾ ਜਿਹੜੀ ਹੈਗੀ ਆ, ਇਹ ਰੋਪੜ ਦੇ ਵਿੱਚ ਪੈ ਰਹੀ ਆ ਔਰ 5 ਕਿੱਲੇ ਜ਼ਮੀਨ ਜਿਹੜੀ ਆ, ਉਹ ਹਾਲੇ ਸਾਡੀ ਮਤਲਬ ਨਿਕਲਦੀ ਪਈ ਆ। ਉਹ ਅਸੀਂ ਐਪਲੀਕੇਸ਼ਨ ਦੇ ਕੇ ਉਹ ਵੀ ਕਢਵਾਉਣੀ ਚਾਹੁੰਦੇ ਆ। ਸਮਾਂ ਤੇ ਸਾਨੂੰ ਪਤਾ ਲੱਗ ਗਿਆ ਕਿ ਉਹ ਜਗ੍ਹਾ ਸਰਕਾਰੀ ਤੌਰ ਤੇ ਸਾਨੂੰ ਮਤਲਬ ਹੋਰ ਵੀ ਨਿਕਲੀ ਹੈਗੀ। ਅਸੀਂ ਉਸ ਜਗ੍ਹਾ ਨੂੰ ਨਿਸ਼ਾਨਦੇਹੀ ਜਿਹੜੀ ਆ, ਜਿੱਥੇ ਜਿੱਥੇ ਆਏਗੀ, ਉੱਥੇ ਉੱਥੇ ਨਿਸ਼ਾਨਦੇਹੀ ਲਵਾਵਾਂਗੇ। ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਕਿੱਥੇ ਕਿੱਥੇ ਜ਼ਮੀਨ ਆ, ਕਿਉਂਕਿ ਜੰਗਲ ਏਰੀਆ ਆ। ਜੰਗਲ ਏਰੀਆ ਦੇ ਵਿੱਚ ਸਵੇਰ ਤੋਂ ਲਾ ਕੇ ਅੱਗੇ ਵੀ ਇੱਕ ਦਿਨ ਅਸੀਂ ਇਸੇ ਤਰ੍ਹਾਂ ਮਤਲਬ ਇਹ 8 ਤਰੀਕ ਨੂੰ ਆਏ ਸੀਗੇ, ਸਾਰੀ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ, ਪਰ ਉਹ ਨਹੀਂ, ਅੱਗੇ ਪਿੱਛੇ ਹੋ ਰਹੀ ਸੀ। ਅੱਜ ਅਸੀਂ ਦੋਨਾਂ ਪਾਸਿਆਂ ਤੋਂ ਔਰ ਗੜ੍ਹਸ਼ੰਕਰ ਤੋਂ ਤੇ ਮਹਿਤਪੁਰ, ਨੰਗਲ ਤਹਿਸੀਲ ਤੋਂ ਵੀ ਜਿਹੜੇ ਸੀਗੇ, ਉਹਨਾਂ ਨੇ ਆਪਣੇ ਕਾਨੂੰਗੋ ਪਟਵਾਰੀ ਤਹਿਸੀਲਦਾਰ ਭੇਜੇ ਸੀਗੇ ਔਰ ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੇ ਜੋ ਵੀ ਉਹਨਾਂ ਨੇ ਜਿੱਥੇ ਜਿੱਥੇ ਨਿਸ਼ਾਨਦੇਹੀ ਲਵਾਈ ਆ, ਉਸ ਹਿਸਾਬ ਦੇ ਨਾਲ ਜ਼ਮੀਨ ਜਿਹੜੀ ਆ, 5 ਏਕੜ ਜਿਹੜੀ ਆ, ਉਹ ਹਾਲੇ ਸਾਡੀ ਪੈਂਡਿੰਗ ਪਈ ਆ। ਅਸੀਂ ਉਹ ਵੀ ਜ਼ਮੀਨ ਦਾ ਪੂਰਾ ਕਰਨਾ ਚਾਹੁੰਦੇ ਹੈਗੇ ਆ ਕਿ ਸਾਡੀ ਉਹ ਜ਼ਮੀਨ ਕਿੱਥੇ ਹੈਗੀ। ਅਸੀਂ ਸਰਕਾਰ ਨੂੰ ਵੀ ਇਹ ਗੱਲ ਕਰ ਦਾਂਗੇ ਕਿ ਜਿਹੜੀ ਜ਼ਮੀਨ ਸਾਡੀ ਇੱਧਰ ਨਿਕਲਦੀ ਹੈ ਰੋਪੜ ਵੱਲ ਦੀ ਆ, ਉਹਨੂੰ ਮਤਲਬ ਪੂਰਾ ਕੀਤਾ ਜਾਵੇ। ਸਾਡਾ ਹੋਰ ਕੋਈ ਵਿਵਾਦ ਨਹੀਂ ਹੈ। ਇਹ ਸਾਡੀ ਇੱਕ ਸੋਚਣੀ ਹੈਗੀ ਆ ਕਿ ਕਬਜ਼ਾ ਕਰਨਾ ਆ ਜਾਂ ਕਿੱਦਾਂ ਕਰਨਾ। ਨਹੀਂ, ਕੋਈ ਕਬਜ਼ਾ ਨਹੀਂ। ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਇਤਿਹਾਸਕ ਸਥਾਨ ਬੋਲਦੇ ਆ, ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਵੀ ਇਤਿਹਾਸਕ ਸਥਾਨ ਆ। ਵਿਵਾਦ ਵਾਲੀ ਕੋਈ ਗੱਲ ਨਹੀਂ ਹੈ, ਪਿਆਰ ਦੀ ਗੱਲ ਆ। ਸਿਰਫ ਗੱਲ ਇਹ ਹੈ ਕਿ ਜ਼ਮੀਨ ਅਸੀਂ ਪੂਰੀ ਕਰਨੀ ਚਾਹੁੰਦੇ ਆ। ਉਹ ਜਿੱਥੇ ਜਿੱਥੇ ਹੈਗਾ ਉੱਥੇ ਨਿਸ਼ਾਨ ਲੱਗ ਜਾਣਗੇ, ਸਾਡਾ ਕੋਈ ਕਿਸੇ ਨਾਲ ਵਿਵਾਦ ਨਹੀਂ ਹੈਗਾ। ਐਵੇਂ ਹੀ ਇੱਕ ਸੰਗਤ ਨੂੰ ਗੁੰਮਰਾਹ ਕਰਨਾ ਜਾਂ ਇਹੋ ਜਿਹੇ ਵਿਚਾਰ ਦੇਣੇ ਆ, ਉਹ ਗਲਤ ਸੋਚ, ਛੋਟੀ ਸੋਚ ਆ। ਜੇ ਤੁਹਾਡਾ ਮਤਲਬ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਸਮਰਪਿਤ ਹੋ ਕੇ ਚੱਲਦੇ, ਫਿਰ ਤੁਹਾਡੀ ਕੋਈ ਵਿਚਾਰ ਨਹੀਂ। ਅਸੀਂ ਪਹਿਲਾਂ ਵੀ ਬੇਨਤੀ ਕਰਕੇ ਗਏ ਸੀਗੇ ਕਿ ਬਾਬਾ ਜੀ, ਅਸੀਂ ਪੈਸੇ ਜਿਸ ਸੰਗਤ ਨੇ ਮਤਲਬ ਥੋੜ੍ਹੇ ਥੋੜ੍ਹੇ ਕਰਕੇ ਇਕੱਠੇ ਇਕੱਠੇ ਕਰਕੇ ਉਹ ਦਿੱਤੇ ਹੈਗੇ ਆ, ਜ਼ਮੀਨ ਖਰੀਦੀ ਗਈ ਆ, ਉਸ ਜ਼ਮੀਨ ਨੂੰ ਸਾਨੂੰ ਪੂਰੀ ਕਰ ਲੈਣ ਦਿਓ ਕਿ ਅਸੀਂ ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਕੋਲੋਂ ਜ਼ਮੀਨ ਜਿਹੜੀ ਅਸੀਂ ਪੂਰੀ ਕਢਵਾ ਲਈਏ। ਪਰ ਤੁਹਾਡੇ ਨਾਲ ਸਾਡਾ ਕੋਈ ਇੱਦਾਂ ਦਾ ਇਸ ਤਰ੍ਹਾਂ ਨਹੀਂ ਗਾ, ਪਰ ਉਹ ਪਤਾ ਨਹੀਂ ਮਹਾਂਪੁਰਸ਼ਾਂ ਦੇ ਵਿਚਾਰ ਕਿਸ ਤਰ੍ਹਾਂ ਦੀ ਆ, ਕੋਈ ਸੋਚ ਇਹੋ ਜਿਹੀ ਆ। ਪਰ ਸੰਗਤ ਇਸ ਗੱਲ ਤੇ ਗੁੰਮਰਾਹ ਨਾ ਹੋਵੇ। ਅਗਰ ਜਿਸ ਨੂੰ ਮਨ ਦੇ ਵਿੱਚ ਸ਼ੰਕਾ, ਭਰਮ ਆ, ਤਾਂ ਉਹ ਜਦੋਂ ਮਰਜ਼ੀ ਡਿਸਕਸ ਕਰ ਸਕਦਾ ਹੈ, ਕੋਈ ਇੱਦਾਂ ਦੀ ਗੱਲ ਨਹੀਂ, ਖੁੱਲ੍ਹਾ ਵਿਚਾਰ ਆ। ਸਾਡਾ ਕੋਈ ਕਿਸੇ ਨਾਲ ਕੋਈ ਧੱਕਾਸ਼ਾਹੀ ਨਹੀਂ, ਕੋਈ ਮਤਲਬ ਇਹੋ ਜਿਹਾ ਨਹੀਂ, ਸਾਰਿਆਂ ਦਾ ਸਤਿਕਾਰ ਆ। ਇੱਧਰ ਵੀ ਸਤਿਗੁਰੂ ਰਵਿਦਾਸ ਮਹਾਰਾਜ ਆ, ਇੱਧਰ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਅਸੀਂ ਕਿਹਨੂੰ ਕਵਾਂਗੇ? ਸਾਰੇ ਪਾਸੇ ਉਹਨਾਂ ਦਾ ਪਸਾਰਾ ਆ। ਇਹ ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ ਹੈ ਕਿ ਸਾਡਾ ਕੋਈ ਨਿੱਜੀ ਮਾਮਲਾ ਜਾਂ ਅਸੀਂ ਕੋਈ ਨਿੱਜੀ ਕਬਜ਼ਾ ਕੀਤਾ ਆ। ਨਹੀਂ, ਇਹ ਗੱਲਾਂ ਖਿਆਲ ਗਲਤ ਆ। ਜੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਤੇ ਇਹੋ ਜਿਹੇ ਵਿਚਾਰ ਜਿਹੜੇ ਆ ਸਾਡੇ ਅੱਗੇ ਨਹੀਂ ਆਉਣੇ ਚਾਹੀਦੇ। ਸੰਗਤ ਨੂੰ ਪਿਆਰ ਦੇ ਨਾਲ ਰੱਖਣਾ ਚਾਹੀਦਾ, ਸੰਗਤ ਨੂੰ ਇਕੱਠੇ ਕਰਨਾ ਚਾਹੀਦਾ, ਨਾ ਕਿ ਬਖੇੜਨਾ ਚਾਹੀਦਾ। ਅੱਗੇ ਸਾਡੇ ਵਿੱਚ ਬਹੁਤ ਬਖੇੜ ਪਏ ਵਾ, ਪਰ ਅਸੀਂ ਉਹ ਨਹੀਂ ਪਾਉਣਾ ਚਾਹੁੰਦੇ। ਅਸੀਂ ਇੱਕ ਸਾਰਿਆਂ ਦੇ ਨਾਲ ਪਿਆਰ ਔਰ ਸਤਿਕਾਰ ਦੇ ਨਾਲ ਇਹ ਕਾਰਜ ਜਿਹੜੇ ਆ, ਇਹ ਨੇਪਰੇ ਚਾੜ੍ਹਨਾ ਚਾਹੁੰਦੇ ਆ। ਔਰ ਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਗੁਰਪੁਰਬ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰੂਪ ਸਾਧ ਸੰਗਤ ਜੀ, ਵਿਦੇਸ਼ਾਂ ਦੀਆਂ ਸੰਗਤਾਂ ਨੇ ਰਲ ਕੇ, ਇੰਡੀਆ ਦੀ, ਪੰਜਾਬ ਦੀ ਸੰਗਤਾਂ ਨੇ ਰਲ ਮਿਲ ਕੇ ਸਾਡੇ ਮਹਾਂਪੁਰਸ਼ ਸ੍ਰੀ 108 ਸੰਤ ਬਾਬਾ ਨਿਰਮਲ ਦਾਸ ਮਹਾਰਾਜ ਜੀ, ਜੋ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪ੍ਰਧਾਨ ਸਾਹਿਬ ਹਨ, ਸਾਡੇ ਮਹਾਂਪੁਰਸ਼, ਸਾਰੇ ਮਹਾਂਪੁਰਸ਼ਾਂ ਨੇ ਰਲ ਮਿਲ ਕੇ ਇਹ ਜੋ ਜ਼ਮੀਨ ਖਰੀਦੀ ਹੈ, ਸੰਗਤਾਂ ਦਾ ਸਹਿਯੋਗਦਾਨ ਹੈ। ਜੋ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ, ਉਹਨੇ ਪੈਸਾ ਪੈਸਾ ਇਕੱਠਾ ਕਰਕੇ ਇਸ ਜ਼ਮੀਨ ਵਾਸਤੇ ਮਹਾਂਪੁਰਸ਼ਾਂ ਨੂੰ ਦਿੱਤਾ ਹੈ। ਤੇ ਮਹਾਂਪੁਰਸ਼ਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਜ਼ਮੀਨ 36 ਏਕੜ ਖਰੀਦੀ ਹੈ। ਜੋ 5 ਏਕੜ ਹਾਲੇ ਜ਼ਮੀਨ ਹੈ, ਉਹ ਹਾਲੇ ਸਾਡੇ ਕੋਲ ਨਹੀਂ। ਤੇ ਉਸ ਦਾ ਮਤਲਬ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ 5 ਏਕੜ ਜ਼ਮੀਨ ਪੂਰੀ ਕਰਕੇ ਦਿੱਤੀ, 36 ਕਿੱਲੇ ਪੂਰੀ ਕਰਕੇ ਦਿੱਤੀ ਜਾਵੇ। ਸਾਡਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਵਾਦ ਵਿਵਾਦ ਨਹੀਂ। ਅਸੀਂ ਸਵੇਰ ਦਾ ਕਿਸੇ ਨੂੰ ਕੁਛ ਨਹੀਂ ਕਿਹਾ, ਲੇਕਿਨ ਉਹਨਾਂ ਨੇ ਜੈਕਾਰੇ ਲਾਏ ਆ, ਸਾਨੂੰ ਕੋਈ ਫਰਕ ਨਹੀਂ। ਸਾਡੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਰਹੀਆਂ ਤੇ ਆਪਾਂ ਸਾਰੇ ਰਲ ਮਿਲ ਕੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਜ਼ਮੀਨ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਹੀ ਇਹ ਜੋ ਅਸਥਾਨ ਆ। ਆਪਾਂ ਕਿਸੇ ਦੇ ਨਾਲ ਵੀ ਵਾਧਾ ਘਾਟਾ ਨਹੀਂ ਕਰਦੇ, ਨਾ ਕਰਨ ਦੀ ਸਾਨੂੰ ਜ਼ਰੂਰਤ ਆ। ਆਪਾਂ ਸਾਰਿਆਂ ਨੇ ਰਲ ਮਿਲ ਕੇ ਚੱਲਣਾ ਹੈ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਇਹ ਸਾਰੀਆਂ ਸੰਗਤਾਂ ਦੀ, ਇਹ ਸਾਰੀ ਸੰਗਤ ਦੀ ਜਗ੍ਹਾ ਹੈ, ਇਕੱਲੇ ਮਹਾਂਪੁਰਸ਼ਾਂ ਦੀ ਨਹੀਂ। ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ।
ਜੋ ਕਿ ਮਹਾਂਪੁਰਸ਼ਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਨੂੰ ਬਣਾਉਣਾ ਹੈ, ਇੱਥੇ ਬੇਗਮਪੁਰਾ ਵਸਾਉਣਾ ਰਲ ਮਿਲ ਕੇ ਸਾਰਿਆਂ ਨੇ, ਤਾਂ ਸਾਡਾ ਕਿਸੇ ਦੇ ਨਾਲ ਕੋਈ ਵਾਦ ਵਿਵਾਦ ਨਹੀਂ। ਬਸ ਇੰਨੀ ਸਾਡੀ ਬੇਨਤੀ, ਸਰਕਾਰ ਅੱਗੇ ਬੇਨਤੀ ਆ ਕਿ ਸਾਨੂੰ ਜਿਹੜੇ 5 ਏਕੜ ਹਾਲੇ ਸਾਡੀ ਜ਼ਮੀਨ ਰਹਿੰਦੀ ਆ, ਉਹ ਸਾਨੂੰ ਲੈ ਕੇ ਦਿੱਤੀ ਜਾਵੇ ਜਿਨ੍ਹਾਂ ਦੇ ਕਬਜ਼ੇ ਥੱਲੇ ਆ। ਜੈ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।